ਸੋ ਪਿਆਰੀ ਸਾਧ ਸੰਗਤ, ਆਪ ਜੀ ਨੇ ਪਵਿੱਤਰ ਹੁਕਮਨਾਮਾ ਸਰਵਣ ਕੀਤਾ ਹੈ। ਅੱਜ ਦਾ ਜੋ ਹੁਕਮਨਾਮਾ ਹੈ, ਜੈ ਸ੍ਰੀ ਦੀ ਵਾਰ ਦੀ ਵੀਹਵੀਂ ਪੌੜੀ ਸਮੇਤ ਸ਼ਲੋਕ। ਜੈ ਸ੍ਰੀ ਦੀ ਵਾਰ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਹੈ। ਇਹਦੇ ਨਾਲ ਜਿਤਨੇ ਵੀ ਸ਼ਲੋਕ ਹਨ, ਉਹ ਸ਼ਲੋਕ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹਨ। ਸੋ ਅੱਜ ਦਾ ਜੋ ਹੁਕਮਨਾਮਾ ਹੈ, ਸਤਿਗੁਰੂ ਜੀ ਦੇ ਪਾਵਨ ਅੰਗ ਸੱਤ ਸੌ ਦਸ ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ ਦ੍ਰਿਸ਼ਟੰਤ ਏਕੋ ਸੁਨਿਅੰਤ ਏਕੋ ਵਰਤੰਤ ਏਕੋ ਨਰ ਹਰੈ। ਨਾਮਦਾਨ ਜਾਚੰਤ ਨਾਨਕ ਦਿਆਲ ਪੁਰਖ ਕਿਰਪਾ ਕਰੈ। ਸਤਿਗੁਰੂ ਜੀ ਸ਼ਲੋਕ ਦੇ ਵਿੱਚ ਜੋ ਬਖਸ਼ਿਸ਼ ਕਰਦੇ ਹਨ, ਕਹਿੰਦੇ ਜਿਹਦੇ ਉੱਤੇ ਨਾ ਉਹ ਦਿਆਲੂ ਅਕਾਲ ਪੁਰਖ ਵਾਹਿਗੁਰੂ ਜੋ ਸਰਵ ਵਿਆਪਕ ਹੈ, ਜਿਹਦੇ ਉੱਤੇ ਉਹ ਕਿਰਪਾ ਕਰਦਾ ਨਾ, ਉਹਦੀ ਨਿਸ਼ਾਨੀ ਇਹ ਹੈ, ਉਹ ਪ੍ਰਭੂ ਕੋਲ ਆ ਕੇ ਇੱਕੋ ਇੱਕ ਸੁੱਖ ਮੰਗਦਾ ਹੈ, ਬੰਦਗੀ ਦਾ। ਉਹ ਇੱਕੋ ਚੀਜ਼ ਮੰਗਦਾ, ਹੇ ਪ੍ਰਭੂ ਮੈਨੂੰ ਕੁਝ ਨਹੀਂ ਚਾਹੀਦਾ, ਮੇਰੇ ਉੱਤੇ ਕਿਰਪਾ ਕਰ, ਮੈਨੂੰ ਤੇਰੀ ਬੰਦਗੀ ਦਾ ਸੁੱਖ ਮਿਲੇ, ਮੈਨੂੰ ਆਪਣੀ ਸੰਗਤ ਵਿੱਚ ਮਿਲਾ ਕੇ ਰੱਖ, ਮੈਂ ਤੇਰੇ ਚਰਨਾਂ ਨਾਲ ਜੁੜਿਆ ਰਹਾਂ, ਮੇਰੀ ਸਾਰੀ ਜ਼ਿੰਦਗੀ ਆਪ ਜੀ ਦੇ ਚਰਨਾਂ ਨਾਲ ਜੁੜ ਕੇ ਬਤੀਤ ਹੋਵੇ। ਇਹ ਨਿਸ਼ਾਨੀ ਹੈ ਪ੍ਰਭੂ ਦੀ ਕਿਰਪਾ ਦੀ। ਅਸੀਂ ਤਾਂ ਹੋਰ ਹੀ ਦਾਤਾਂ ਮੰਗ ਕੇ ਲੈ ਕੇ ਕਹੀ ਜਾਂਦੇ ਪ੍ਰਭੂ ਦੀ ਕਿਰਪਾ। ਕਿੱਥੇ ਉਲਝੇ ਹੋਏ ਅਸੀਂ?
ਗੁਰੂ ਸਾਹਿਬ ਨੇ ਜੋ ਸਾਨੂੰ ਦਾਤਾਂ ਦਿੱਤੀਆਂ ਨਾ, ਇਹਨਾਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਗੁਰੂ ਦੀ ਸੰਗਤ ਵਿੱਚ ਸਾਨੂੰ ਆਉਣਾ ਚਾਹੀਦਾ। ਜਦੋਂ ਮਨੁੱਖ ਗੁਰੂ ਦੀ ਸੰਗਤ ਵਿੱਚ ਆਉਣ ਲੱਗ ਗਿਆ, ਗੁਰੂ ਦੇ ਸ਼ਬਦ ਨਾਲ ਜੁੜਨ ਲੱਗ ਗਿਆ, ਗੁਰੂ ਦੀ ਬਾਣੀ ਨਾਲ ਜੁੜਨ ਲੱਗ ਗਿਆ, ਫਿਰ ਉਸ ਨੂੰ ਸਮਝ ਆਉਣ ਲੱਗ ਜਾਂਦੀ ਹੈ ਕਿ ਪ੍ਰਭੂ ਕੋਲ ਇੱਕ ਹੋਰ ਦਾਤ ਬਹੁਤ ਵੱਡੀ ਹੈ, ਉਹ ਹੈ ਅਕਾਲ ਪੁਰਖ ਵਾਹਿਗੁਰੂ ਦਾ ਨਾਮ। ਫਿਰ ਉਹ ਮੰਗਣਾ ਸ਼ੁਰੂ ਕਰਦਾ, ਹੇ ਪ੍ਰਭੂ, ਤੈਂ ਹੋਰ ਬੇਅੰਤ ਤਾਂ ਦਾਤਾਂ ਦੇ ਦਿੱਤੀਆਂ, ਤੇਰਾ ਸ਼ੁਕਰ ਹੈ, ਹੁਣ ਆਹ ਨਾਮ ਦੀ ਦਾਤ ਵੀ ਮੈਨੂੰ ਦੇ, ਬੰਦਗੀ ਦਾ ਸੁੱਖ ਵੀ ਦੇ। ਬੰਦਗੀ ਦਾ ਸੁੱਖ ਸਾਡੇ ਕੋਲ ਹੈ ਨਹੀਂ, ਦਾਤਾਂ ਦੇ ਸੁੱਖ ਸਦਾ ਰਹਿਣੇ ਨਹੀਂ ਸਾਡੇ ਕੋਲ ਰਹਿਣੇ। ਇਹਨਾਂ ਦਾਤਾਂ ਦੇ ਸੁੱਖ ਰਹਿਣੇ ਨਹੀਂ ਹਨ, ਸਭ ਸੁੱਖ ਦੁੱਖਾਂ 'ਚ ਬਦਲ ਜਾਣੇ। ਪ੍ਰਭੂ ਦੀ ਕਿਰਪਾ ਜਿਨ੍ਹਾਂ ਦੇ ਉੱਤੇ ਹੋ ਗਈ ਨਾ, ਪ੍ਰਭੂ ਦੀ ਕਿਰਪਾ, ਜਦੋਂ ਗੁਰੂ ਦੀ ਬਾਣੀ ਸਾਨੂੰ ਸਮਝ ਆਉਣ ਲੱਗੀ, ਗੁਰੂ ਦਾ ਉਪਦੇਸ਼ ਸਾਨੂੰ ਸਮਝ ਆਉਣ ਲੱਗਿਆ, ਫਿਰ ਸਾਨੂੰ ਇਸ ਗੱਲ ਦੀ ਸਮਝ ਆਉਣੀ ਹੈ ਕਿ ਅਸਲ ਸੁੱਖ ਵਾਹਿਗੁਰੂ ਦੇ ਨਾਮ ਵਿੱਚ ਹੈ। ਦੇਖੋ, ਹਰ ਬੰਦੇ ਦੀ ਆਪਣੀ ਆਪਣੀ ਮੰਗ ਹੈ। ਜਿਵੇਂ ਛੋਟਾ ਬੱਚਾ, ਹੁਣ ਛੋਟੇ ਜਿਹੇ ਬੱਚੇ ਨੂੰ ਤੁਸੀਂ ਕੁਛ ਪੁੱਛੋ, ਤੈਨੂੰ ਕੀ ਚਾਹੀਦਾ, ਪਤਾ ਕੀ ਕਹੇਗਾ ਬੱਚਾ? ਕੀ ਕਹੇਗਾ ਜਿਹੜਾ ਤਿੰਨ ਚਾਰ ਸਾਲ ਦਾ ਬੱਚਾ? ਉਹ ਕਹੂਗਾ, ਡੈਡੀ ਚੀਜ਼ੀ ਲਿਆ ਦੀ। ਚੀਜ਼ੀ ਮੰਗੂਗਾ, ਹੋਰ ਕੀ ਹੈ, ਹੋਰ ਕੁਝ ਨਹੀਂ ਮੰਗੇਗਾ। ਥੋੜ੍ਹਾ ਜਿਹਾ ਹੋਰ ਬੜਾ ਹੋ ਜਾਵੇ, ਕੀ ਮੰਗੇਗਾ ਫਿਰ? ਫਿਰ ਉਹ ਬਦਲ ਜੇਗੀ ਉਹਦੀ ਮੰਗ। ਚੀਜ਼ੀ ਤੇ ਫਿਰ ਖਿਡੌਣਿਆਂ ਪਰ ਆ ਜਾਊਗਾ, ਖਿਡੌਣੇ ਮੰਗੂਗਾ। ਹੋਰ ਥੋੜ੍ਹਾ ਜਿਹਾ ਵੱਡਾ ਹੋ ਜਾਊਗਾ, ਫਿਰ ਖਾਣ ਵਾਸਤੇ ਪਦਾਰਥ ਮੰਗੂਗਾ ਵਧੀਆ ਤੇ ਵਧੀਆ, ਜਾਂ ਪਹਿਨਣ ਵਾਸਤੇ ਕੱਪੜੇ ਮੰਗੇਗਾ। ਜਦੋਂ ਜਵਾਨ ਹੋ ਜਾਂਦਾ, ਫਿਰ ਕਈ ਵਾਰੀ ਮਾਂ ਬਾਪ ਦੇ ਮੋਟਰਸਾਈਕਲ ਮੰਗਦਾ ਉਹ। ਇੱਦਾਂ ਦੀਆਂ ਮੰਗਾਂ, ਸਾਡੀਆਂ ਮੰਗਾਂ ਇੱਦਾਂ ਦੀਆਂ ਹੀ ਆ। ਜਿਉਂ-ਜਿਉਂ ਮਨੁੱਖ ਫਿਰ ਸਿਆਣਾ ਹੁੰਦਾ ਨਾ, ਫਿਰ ਪਤਾ ਲੱਗਦਾ ਕਿ ਹੈਂ ਮੈਂ ਤਾਂ ਹੋਰ ਹੀ ਕੁਝ ਮੰਗੀ ਜਾਂਦਾ।
ਇਹ ਜੋ ਕੁਝ ਵੀ ਅਸੀਂ ਇਕੱਠਾ ਕੀਤਾ ਹੋਇਆ ਸਭ ਖਿਡੌਣੇ ਜਾਂ ਚੀਜ਼ੀਆਂ ਨਿਆਣਿਆਂ ਵਾਲੀਆਂ, ਹੋਰ ਇਹ ਤੇ ਵੱਧ ਕੁਝ ਵੀ ਨਹੀਂ ਹੈ। ਕੁਝ ਵੀ ਪ੍ਰਾਪਤ ਕਰ ਲਓ, ਚਾਹੇ ਬੜੇ ਬੜੇ ਅਹੁਦੇ ਪ੍ਰਾਪਤ ਕਰ ਲਓ, ਜਿੱਡੇ ਮਰਜ਼ੀ ਖੱਬੀ ਖਾਨ ਬਣ ਜਾਓ, ਸਭ ਇਹ ਖੱਬੀ ਖਾਨੀ ਇੱਥੇ ਮਿੱਟੀ ਵਿੱਚ ਮਿਲਾ ਕੇ ਜਾਣੀ ਆਪਾਂ ਨੇ। ਇਹ ਨੋਟ ਕਰ ਲਿਓ ਗੱਲ, ਇਹ ਸੱਚਾਈ ਆ, ਮੈਂ ਲੁਕਾਉਣੀ ਨਹੀਂ ਗੱਲ ਕੋਈ ਵੀ ਹੈ, ਸਭ ਇੱਥੇ ਹੀ ਰਹਿ ਜਾਣੀ ਹੈ। ਜੇ ਚਾਹੁੰਦੇ ਆ ਕਿ ਸਾਡੇ ਉੱਤੇ ਉਹ ਪ੍ਰਭੂ ਕਿਰਪਾ ਕਰੇ, ਬਖਸ਼ਿਸ਼ ਕਰੇ, ਤਾਂ ਸਾਨੂੰ ਗੁਰੂ ਨਾਲ ਜੁੜਨਾ ਪਏਗਾ, ਗੁਰੂ ਕੋਲੋਂ ਇਹ ਗਿਆਨ ਪ੍ਰਾਪਤ ਕਰਨਾ ਪਏਗਾ, ਗੁਰੂ ਦੀ ਬਾਣੀ ਨੂੰ ਸਮਝਣਾ ਪਏਗਾ, ਗੁਰੂ ਦੇ ਉਪਦੇਸ਼ ਨੂੰ ਸਮਝਣਾ ਪਏਗਾ। ਜਦੋਂ ਸਾਨੂੰ ਗੁਰੂ ਦਾ ਉਪਦੇਸ਼ ਸਮਝ ਆਉਣ ਲੱਗ ਗਿਆ ਨਾ, ਤਾਂ ਸਾਨੂੰ ਇਹ ਗੱਲ ਸਮਝ ਆਉਣੀ ਹੈ, ਪ੍ਰਭੂ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਤੇਰੀ ਬੰਦਗੀ ਦਾ ਸੁੱਖ ਚਾਹੀਦਾ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਹੇ ਪ੍ਰਭੂ, ਮੈਂ ਸਾਰੇ ਦਾਤਾਂ ਦੇ ਸੁੱਖ ਤਾਂ ਦੇਖ ਲਏ, ਇੱਕੋ ਸੁੱਖ ਰਹਿੰਦਾ ਤੇਰੀ ਬੰਦਗੀ ਦਾ ਸੁੱਖ। ਇਹੀ ਸੁੱਖ ਸਦਾ ਕਾਇਮ ਰਹਿਣ ਵਾਲਾ। ਇਹ ਸੁੱਖ ਇੱਥੇ ਵੀ ਕਾਇਮ ਰਹੇਗਾ, ਸਰੀਰ ਖਤਮ ਹੋ ਜਾਏਗਾ, ਇਹ ਸੁੱਖ ਨਾਲ ਜਾਣਾ ਸਾਡੇ। ਇਹ ਸੁੱਖ ਸਾਡੇ ਕੋਲ ਹੈ ਨਹੀਂ। ਦੇਖੋ, ਇੱਕ ਇੱਕ ਪੰਕਤੀ ਦੇ ਵਿੱਚ ਕਿੰਨਾ ਕੁਛ ਗੁਰੂ ਸਾਹਿਬ ਸਾਨੂੰ ਦੇ ਕੇ ਗਏ ਹਨ, ਸਮਝਾ ਕੇ ਗਏ ਹਨ। ਕਹਿੰਦੇ ਹਨ, ਨਾਮ ਦਾਨ ਜਾਚੰਤ, ਜਾਚੰਤ ਮਨੇ ਮੰਗਦਾ, ਉਹਦੀ ਇਹ ਮੰਗ ਹੋ ਜਾਂਦੀ ਹੈ ਜਿਹਦੇ ਉੱਤੇ ਪ੍ਰਭੂ ਕਿਰਪਾ ਕਰਦਾ। ਜਿਹਦੇ ਉੱਤੇ ਪ੍ਰਭੂ ਕਿਰਪਾ ਕਰਦਾ ਨਾ, ਉਹ ਇਹ ਦਾਤ ਮੰਗੇਗਾ ਕਿ ਹੇ ਪ੍ਰਭੂ ਮੈਨੂੰ ਨਾਮ ਦੀ ਦਾਤ ਬਖਸ਼। ਨਾਮ ਦਾਨ ਜਾਚੰਤ, ਜਾਚੰਤ ਮੰਗਦਾ, ਨਾਮ ਦੀ ਦਾਤ ਮੰਗਦਾ ਉਹ ਮਨੁੱਖ ਜਿਹਦੇ ਉੱਤੇ ਪ੍ਰਭੂ ਦੀ ਕਿਰਪਾ ਹੈ। ਭਾਵੇਂ ਉਹਦੇ ਕੋਲ ਕੁਝ ਵੀ ਨਹੀਂ ਹੈ, ਇਹ ਵੀ ਨੋਟ ਕਰ ਲਓ ਗੱਲ, ਭਾਵੇਂ ਰਹਿਣ ਵਾਸਤੇ ਜਗ੍ਹਾ ਨਹੀਂ, ਖਾਣ ਵਾਸਤੇ ਰੋਟੀ ਨਹੀਂ, ਕੁਝ ਵੀ ਨਹੀਂ ਹੈ, ਉਹਨੂੰ ਵੀ ਜੇ ਪੁੱਛੇਗਾ ਨਾ ਗੁਰੂ ਤੈਨੂੰ ਕੀ ਚਾਹੀਦਾ, ਕਹੂਗਾ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਤਾਂ ਨਾਮ ਦੀ ਦਾਤ ਬਖਸ਼ ਪਾ, ਭਾਵੇਂ ਗਰੀਬੀ ਦੇ ਦੇ ਮੈਨੂੰ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਜਿਸ ਨੂੰ ਸੋਝੀ ਆਤਮਿਕ ਜੀਵਨ ਦੀ ਸੂਝ ਨਹੀਂ ਹੈ, ਉਹਦੀ ਇਹ ਮੰਗ ਨਹੀਂ ਹੋਏਗੀ, ਉਹ ਨਾਮ ਦੀ ਦਾਤ ਨਹੀਂ ਮੰਗੇਗਾ, ਉਹ ਪਦਾਰਥ ਮੰਗੇਗਾ।
ਉਹ ਅਮੀਰੀ ਮੰਗੇਗਾ, ਉਹ ਛੱਤੀ ਪ੍ਰਕਾਰ ਦੇ ਭੋਜਨ ਮੰਗੇਗਾ, ਉਹ ਕੋਠੀਆਂ ਜ਼ਮੀਨਾਂ ਜਾਇਦਾਦਾਂ ਮੰਗੇਗਾ, ਉਹ ਉੱਚੇ ਉੱਚੇ ਅਹੁਦੇ ਮੰਗੇਗਾ, ਰਾਜ ਗੱਦੀ ਮੰਗੇਗਾ, ਉਹ ਹੋਰ ਸਭ ਕੁਝ ਮੰਗੇਗਾ, ਪਰ ਉਹਦੀ ਇਹ ਮੰਗ ਕਦੇ ਨਹੀਂ ਹੋ ਸਕਦੀ ਕਿ ਮੈਨੂੰ ਨਾਮ ਦੀ ਦਾਤ ਬਖਸ਼, ਕਿਉਂਕਿ ਉਹਨੂੰ ਆਤਮਿਕ ਜੀਵਨ ਦੀ ਸੂਝ ਹੀ ਨਹੀਂ ਹੈ। ਜਿਸ ਨੂੰ ਆਤਮਿਕ ਜੀਵਨ ਦੀ ਸੂਝ ਹੈ, ਉਹ ਪ੍ਰਭੂ ਕੋਲ, ਗੁਰੂ ਕੋਲੋਂ ਇਹੀ ਦਾਤ ਮੰਗੇਗਾ, ਪ੍ਰਭੂ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ, ਮੇਰੀਆਂ ਭੁੱਖਾਂ ਮਿਟਾ ਦੇ, ਮੈਨੂੰ ਨਾਮ ਦੀ ਦਾਤ ਬਖਸ਼ ਦੇ। ਉਹ ਇਹ ਦਾਤ ਮੰਗੇਗਾ। ਦੇਖੋ ਉਹਦੇ ਫਿਰ ਅੰਦਰ ਦੀ ਅਵਸਥਾ ਕੈਸੀ ਬਣਦੀ ਹੈ। ਦ੍ਰਿਸ਼ਟੰਤ ਏਕੋ ਸੁਨਿਅੰਤ ਏਕੋ ਵਰਤੰਤ ਏਕੋ ਨਰ ਹਰੈ। ਜਦ ਜਿਹਦੇ ਉੱਤੇ ਪ੍ਰਭੂ ਦੀ ਕਿਰਪਾ ਹੋ ਜਾਂਦੀ ਹੈ ਨਾ, ਉਹ ਇੱਕ ਨੂੰ ਸਮਝ ਲੈਂਦਾ, ਉਹ ਸਾਰਿਆਂ ਦੇ ਵਿੱਚ ਇੱਕ ਨੂੰ ਹੀ ਦੇਖਦਾ ਹੈ ਕਿ ਇਹ ਸਾਰੇ ਜਿਤਨੇ ਵੀ ਰੂਪ ਹਨ ਸਭ ਉਸੇ ਦੇ ਹੈ, ਹਰ ਚੀਜ਼ ਉਹਨੇ ਪੈਦਾ ਕੀਤੀ ਹੋਈ ਹੈ, ਉਹ ਸਾਰਿਆਂ ਦੇ ਵਿੱਚ ਵਰਤ ਰਿਹਾ ਹੈ, ਸਾਰਿਆਂ ਦੀਆਂ ਅੱਖਾਂ ਰਾਹੀਂ ਦੇਖ ਰਿਹਾ, ਸਾਰਿਆਂ ਦੇ ਕੰਨਾਂ ਰਾਹੀਂ ਸੁਣ ਰਿਹਾ, ਸਾਰਿਆਂ ਦੀਆਂ ਜੀਭਾਂ ਰਾਹੀਂ ਬੋਲ ਰਿਹਾ, ਸਾਰਿਆਂ ਦੇ ਹੱਥਾਂ ਰਾਹੀਂ ਕੁਝ ਕਰ ਰਿਹਾ, ਸਾਰਿਆਂ ਦੇ ਵਿੱਚ ਉਹੀ ਵਰਤ ਰਿਹਾ। ਇਹ ਸਮਝ ਆਉਂਦੀ ਹੈ। ਦ੍ਰਿਸ਼ਟੰਤ ਏਕੋ, ਉਹ ਇੱਕ ਨੂੰ ਹੀ ਦੇਖਦਾ ਸਾਰਿਆਂ ਦੇ ਵਿੱਚ। ਸੁਨਿਅੰਤ ਏਕੋ, ਸਾਰਿਆਂ ਦੇ ਵਿੱਚ ਜੋ ਹਰ ਆਵਾਜ਼ ਉਸ ਨੂੰ ਰੱਬ ਦੀ ਉਹ ਲੱਗਦੀ ਹੈ, ਮੇਰਾ ਪ੍ਰਭੂ ਬੋਲਦਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰਿਆਂ ਦੇ ਵਿੱਚ ਉਸੇ ਦੀ ਆਵਾਜ਼ ਹੈ, ਉਹੀ ਬੋਲ ਰਿਹਾ ਹੈ। ਹੰਸਾਂ ਵਿੱਚ ਹੰਸਾਂ ਵਾਲੀ ਬੋਲੀ ਬੋਲਦਾ, ਕੌਵਾਂ ਵਿੱਚ ਕਾਵਾਂ ਵਾਲੀ ਬੋਲੀ ਬੋਲਦਾ, ਬਗਲਿਆਂ ਵਿੱਚ ਬਗਲਿਆਂ ਵਾਲੀ ਬੋਲੀ ਬੋਲ ਰਿਹਾ, ਪਰ ਬੋਲ ਉਹੀ ਰਿਹਾ। ਇਹ ਸਮਝ ਆਉਂਦੀ ਹੈ। ਦ੍ਰਿਸ਼ਟੰਤ ਏਕੋ ਸੁਨਿਅੰਤ ਏਕੋ ਵਰਤੰਤ ਏਕੋ ਨਰ ਹਰੈ। ਸਾਰੇ ਸਾਰੀ ਸ੍ਰਿਸ਼ਟੀ ਦਾ ਮਾਲਕ, ਸਾਰੇ ਨਰਾਂ ਦਾ ਮਾਲਕ, ਸਾਰਿਆਂ ਦੇ ਵਿੱਚ, ਸਾਰੀ ਸ੍ਰਿਸ਼ਟੀ ਦੇ ਵਿੱਚ, ਸਾਰੇ ਜੀਆਂ ਦੇ ਵਿੱਚ ਉਹੀ ਵਰਤ ਰਿਹਾ ਹੈ। ਸਾਰਿਆਂ ਦੇ ਵਿੱਚ ਉਸੇ ਦੀ ਜੋਤ ਹੈ। ਆ ਜਿਹੜੇ ਸਰੀਰ ਦੇਖਦੇ ਤੇ ਮਿੱਟੀ ਹੈ, ਇਹਦੇ ਵਿੱਚ ਜੋਤ ਨੂੰ ਪਛਾਣਨਾ। ਜੋਤ ਕਿਹਦੀ ਹੈ? ਉਸ ਪ੍ਰਭੂ ਦੀ ਜੋਤ ਹੈ।
ਨਾਮ ਦਾਨ ਜਾਚੰਤ ਨਾਨਕ ਦਿਆਲ ਪੁਰਖ ਕਿਰਪਾ ਕਰੇ। ਜਿਹਦੇ ਉੱਤੇ ਉਹ ਪ੍ਰਭੂ ਕਿਰਪਾ ਕਰਦਾ, ਦਿਆਲੂ ਸਰਵ ਵਿਆਪਕ ਪ੍ਰਭੂ, ਉਹਦੀ ਇਹ ਮੰਗ ਹੈ, ਹੇ ਪ੍ਰਭੂ ਮੈਨੂੰ ਤੇਰੀ ਬੰਦਗੀ ਦੀ ਖੈਰ ਮਿਲੇ, ਤੇਰੀ ਬੰਦਗੀ ਦਾ ਸੁੱਖ ਮਿਲੇ, ਮੈਨੂੰ ਮੇਰੇ ਉੱਤੇ ਕਿਰਪਾ ਕਰ, ਮੇਰੇ ਹਿਰਦੇ ਵਿੱਚ ਆਪਣਾ ਨਾਮ ਵਸਾ ਦੇ। ਹਿੱਕ ਸੇਵੀ ਹਿੱਕ ਸੰਮਲਾ ਹਰ ਇਕਸ ਪੈ ਅਰਦਾਸ। ਦੇਖੋ, ਜਿਹਦੇ ਉੱਤੇ ਪ੍ਰਭੂ ਕਿਰਪਾ ਕਰਦਾ ਉਹ ਫਿਰ ਇੱਕ ਨੂੰ ਹੀ ਸਿਮਰਦਾ, ਉਹਦਾ ਇੱਕ ਉੱਤੇ ਵਿਸ਼ਵਾਸ ਬਣ ਜਾਂਦਾ। ਸਾਡਾ ਤਾਂ ਕਈਆਂ ਉੱਤੇ ਵਿਸ਼ਵਾਸ ਹੁੰਦਾ, ਅਸੀਂ ਤਾਂ ਜਿੱਧਰ ਨੂੰ ਦੇਖਦੇ ਉੱਧਰ ਨੂੰ ਤੁਰ ਪੈਂਦੇ ਡੋਲੂ ਚੱਕ ਕੇ। ਅਸੀਂ ਤਾਂ ਗੁੱਗਾ ਵੀ ਮਨਾਉਣਾ ਹੁੰਦਾ, ਦੇਵੀ ਦੇਵਤਾ ਵੀ ਮਨਾਉਣਾ ਹੁੰਦਾ, ਜਠੇਰੇ ਵੀ ਮਨਾਉਣੇ ਹੁੰਦੇ, ਕਿਸੇ ਸਮਾਧ ਪਰ ਵੀ ਜਾਣਾ ਹੁੰਦਾ, ਸੇਵੀਆਂ ਵੀ ਚੜਾਉਣੀਆਂ ਹੁੰਦੀਆਂ, ਗੁਲਗੁਲੇ ਵੀ ਚੜਾਉਣੇ ਹੁੰਦੇ। ਅਸੀਂ ਤਾਂ ਬਹੁਤ ਨੂੰ ਮਨਾਉਂਦੇ ਹਾਂ। ਮਾਨੋ ਉਹ ਮਨੁੱਖ ਭਟਕ ਰਿਹਾ ਹੈ, ਪਰ ਜਦੋਂ ਉਸ ਪਰਮੇਸ਼ਰ ਦੀ, ਪ੍ਰਭੂ ਦੀ ਕਿਰਪਾ ਹੁੰਦੀ ਹੈ, ਉਹ ਇੱਕ ਨੂੰ ਹੀ ਸਿਮਰੇਗਾ। ਇੱਕ ਕੀ? ਉਹ ਸਰਵ ਵਿਆਪਕ ਪ੍ਰਭੂ ਅਕਾਲ ਪੁਰਖ ਵਾਹਿਗੁਰੂ, ਜਿਸ ਨੇ ਸਾਰੇ ਦੇਵੀ ਦੇਵਤੇ ਪੈਦਾ ਕੀਤੇ ਹਨ, ਜਿਸ ਨੇ ਸਾਰੇ ਪੀਰ ਪੈਗੰਬਰ ਪੈਦਾ ਕੀਤੇ ਹਨ, ਜਿਸ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਜੋ ਸਾਰਿਆਂ ਦੇ ਵਿੱਚ ਵਰਤ ਰਿਹਾ, ਉਹ ਉਸ ਨੂੰ ਸਿਮਰੇਗਾ ਗੁਰੂ ਦੇ ਸ਼ਬਦ ਨਾਲ ਜੁੜ ਕੇ। ਉਹਦਾ ਸਿਮਰਨ ਗੁਰੂ ਨੇ ਕਰਾਉਣਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਹਿੱਕ ਸੇਵੀ, ਉਹ ਇੱਕ ਨੂੰ ਹੀ ਸਿਮਰੇਗਾ, ਇੱਕ ਦਾ ਹੀ ਧਿਆਨ ਧਰਦਾ ਉਹ, ਕਿਤੇ ਨਹੀਂ ਘੁੰਮੇਗਾ ਉਹ। ਹਿੱਕ ਸੇਵੀ ਇੱਕ ਸੰਮਲਾ, ਉਹ ਇੱਕ ਨੂੰ ਹੀ ਹਿਰਦੇ ਵਿੱਚ ਵਸਾਉਂਦਾ, ਹਿਰਦੇ ਵਿੱਚ ਉਹ ਪ੍ਰਭੂ ਵਸ ਜਾਂਦਾ। ਹਰ ਇਕਸ ਪੈ ਅਰਦਾਸ, ਉਹ ਇੱਕ ਦੇ ਅੱਗੇ ਹੀ ਅਰਦਾਸ ਕਰਦਾ, ਦੂਜੇ ਅੱਗੇ ਨਹੀਂ ਬੇਨਤੀ ਕਰਦਾ। ਉਹ ਉਹ ਥਾਂ ਥਾਂ ਬੇਨਤੀਆਂ ਨਹੀਂ ਕਰਦਾ ਫਿਰਦਾ, ਥਾਂ ਥਾਂ ਸੁੱਖਣਾ ਨਹੀਂ ਸੁੱਖਦਾ ਫਿਰਦਾ। ਅਸੀਂ ਤਾਂ ਥਾਂ ਥਾਂ ਸੁੱਖਣਾ, ਉੱਥੇ ਵੀ ਸੁੱਖ ਸੁੱਖ ਲੈਣੀ, ਉੱਥੇ ਵੀ ਸੁੱਖ ਸੁੱਖ ਲੈਣੀ, ਉੱਥੇ ਵੀ ਸੁੱਖ ਸੁੱਖ ਲੈਣੀ, ਥਾਂ ਥਾਂ ਫਿਰ ਸੁੱਖਾਂ ਤਾਰਦੇ ਫਿਰੀ ਜਾਂਦੇ। ਸਾਡੀ ਬੇਨਤੀ ਸੁਣਨ ਵਾਲਾ ਹੀ ਇੱਕ ਹੈ ਪ੍ਰਭੂ। ਜਿਹੜਾ ਗੁਰਮੁਖ ਪਿਆਰਾ ਗੁਰੂ ਨਾਲ ਜੁੜਿਆ ਹੋਇਆ, ਉਹ ਇੱਕ ਅੱਗੇ ਹੀ ਅਰਦਾਸ ਕਰਦਾ, ਉਹਦੀ ਅਰਦਾਸ ਇੱਕ ਥਾਂ ਹੀ ਹੈ।
ਉਹ ਇੱਕ ਨੂੰ ਹੀ ਯਾਦ ਕਰੇਗਾ, ਇੱਕ ਦਾ ਹੀ ਸ਼ੁਕਰਾਨਾ ਕਰੇਗਾ। ਨਾਮ ਵਖਰ ਧਨ ਸੰਚਿਆ ਨਾਨਕ ਸੱਚੀ ਰਾਸ ਹੈ। ਉਹ ਇੱਕ ਵਖਰ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਧਨ ਨੂੰ ਇਕੱਠਾ ਕਰਦਾ ਹੈ। ਇਹੀ ਸੱਚੀ ਰਾਸ ਪੂੰਜੀ ਹੈ, ਇਹੀ ਸੱਚਾ ਧਨ ਹੈ, ਸਦਾ ਕਾਇਮ ਰਹਿਣ ਵਾਲਾ ਹੈ। ਇਹ ਧਨ ਨੂੰ ਨਾ ਤਾਂ ਪਾਣੀ ਖਰਾਬ ਕਰ ਸਕਦਾ, ਹੜ੍ਹਾ ਸਕਦਾ, ਨਾ ਅੱਗ ਸਾੜ ਸਕਦੀ ਹੈ, ਨਾ ਇਸ ਧਨ ਨੂੰ ਕੋਈ ਚੋਰ ਚੱਕ ਸਕਦਾ, ਨਾ ਕੋਈ ਖੋਹ ਸਕਦਾ। ਇਹ ਸਦਾ ਕੋਲ ਰਹਿਣ ਵਾਲਾ ਧਨ ਹੈ। ਪਰ ਜਿਹਦੇ ਉੱਤੇ ਕਿਰਪਾ ਪ੍ਰਭੂ ਦੀ, ਇਹ ਧਨ ਉਹ ਇਕੱਠਾ ਕਰੇਗਾ। ਇਹ ਧਨ ਕੋਲੋਂ ਜਾਣ ਫਿਰ ਕੋਲੋਂ ਜਾਂਦਾ ਨਹੀਂ ਹੈ, ਕੋਲ ਰਹਿੰਦਾ। ਹੁਣ ਇਹ ਸ਼ਲੋਕ ਸੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। ਅੱਗੇ ਪੌੜੀ ਹੈ ਜੈਤਸਰੀ ਦੀ ਵਾਰ ਦੀ ਵੀਹਵੀਂ ਪੌੜੀ। ਪ੍ਰਭ ਦਿਆਲ ਬੇਅੰਤ ਪੂਰਨ ਇੱਕ ਏ। ਉਹ ਪ੍ਰਭੂ ਦਿਆਲੂ ਹੈ, ਦਇਆ ਕਰਨ ਵਾਲਾ, ਉਹਦੇ ਕੋਲ ਦਇਆ ਹੀ ਦਇਆ ਹੈ, ਬੇਅੰਤ ਹੈ, ਉਹਦਾ ਅੰਤ ਨਹੀਂ ਕਿਸੇ ਨੇ ਪਾਇਆ। ਉਹਦੀ ਤਾਕਤ ਦਾ, ਉਹਦੀ ਸੁੰਦਰਤਾ ਦਾ, ਉਹਦੇ ਗੁਣਾਂ ਦਾ ਕਿਸੇ ਨੇ ਅੰਤ ਨਹੀਂ ਪਾਇਆ, ਨਾ ਕੋਈ ਪਾ ਸਕਦਾ। ਬੇਅੰਤ ਹੈ, ਪੂਰਨ ਹੈ। ਪੂਰਨ ਦਾ ਮਤਲਬ ਕੋਈ ਐਸੀ ਥਾਂ ਨਹੀਂ ਜਿੱਥੇ ਉਹ ਨਾ ਹੋਵੇ, ਹਰ ਥਾਂ ਹਰ ਇੱਕ ਦੇ ਨਾਲ ਹੈ, ਇੱਕੋ ਇੱਕ ਹੈ। ਪ੍ਰਭ ਦਿਆਲ ਬੇਅੰਤ ਪੂਰਨ ਇੱਕ ਏ, ਪੂਰਾ ਹੈ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਹਰ ਥਾਂ ਪੂਰਾ ਹੋ, ਸਰਬ ਵਿਆਪਕ ਹੈ, ਸਾਰੀਆਂ ਤਾਕਤਾਂ ਦਾ ਮਾਲਕ ਹੈ। ਪ੍ਰਭ ਦਿਆਲ ਬੇਅੰਤ ਪੂਰਨ ਇੱਕ ਏ, ਸਭ ਕੁਝ ਆਪੇ ਆਪ ਦੂਜਾ ਕਹਾਂ ਕੇ। ਸਭ ਕੁਝ ਆਪੇ ਆਪ ਹੈ, ਆਪਣੀ ਮਰਜ਼ੀ ਦਾ ਮਾਲਕ ਹੈ, ਸਭ ਕੁਝ ਕਰਨ ਕਰਾਉਣ ਵਾਲਾ। ਮੈਂ ਉਹਦੇ ਵਰਗਾ ਦੂਜਾ ਕੀ ਕਿਹਨੂੰ ਦੱਸਾਂ, ਹੈ ਉਹ ਨਹੀਂ ਕੋਈ, ਉਹਦੇ ਵਰਗਾ ਕੋਈ ਨਹੀਂ ਹੈ। ਦੂਜਾ ਕਹਾਂ ਕੇ, ਉਹਦੇ ਵਰਗਾ ਦੂਜਾ ਕੋਈ ਨਹੀਂ ਹੈ। ਪਰ ਸਾਨੂੰ ਦੂਜਾ ਪਤਾ ਨਹੀਂ ਕਿਵੇਂ ਦਿਖ ਜਾਂਦਾ। ਗੁਰੂ ਨੂੰ ਛੱਡ ਕੇ ਅਸੀਂ ਫੇਰ ਹੋਰ ਥਾਂ ਘੁੰਮਣ ਲੱਗ ਜਾਂਦੇ, ਭਟਕਣ ਲੱਗ ਜਾਂਦੇ, ਸਾਨੂੰ ਪਤਾ ਨਹੀਂ ਕਿਵੇਂ ਦਿਖਣ ਲੱਗ ਜਾਂਦਾ ਦੂਜਾ। ਦੂਜਾ ਹੈ ਉਹ ਨਹੀਂ ਕੋਈ ਉਹਦੇ ਵਰਗਾ।
ਗੁਰੂ ਵਰਗਾ ਦੂਜਾ ਕੋਈ ਨਹੀਂ ਹੈ, ਰੱਬ ਵਰਗਾ ਦੂਜਾ ਕੋਈ ਨਹੀਂ ਹੈ। ਭਟਕੋ ਨਾ। ਕਹਿੰਦੇ ਸਭ ਕੁਝ ਆਪੇ ਆਪ, ਸਭ ਕੁਝ ਆਪੇ ਆਪ ਹੈ। ਦੂਜਾ ਕਹਾਂ ਕੇ ਆਪ ਕਰੋ ਪ੍ਰਭ ਦਾਨ, ਆਪੇ ਆਪ ਲੈ। ਉਹ ਆਪ ਹੀ ਦਾਤਾਂ ਦੇਣ ਵਾਲਾ, ਆਪ ਹੀ ਦਾਨ ਦੇਣ ਵਾਲਾ, ਦਾਨ ਕਰਨ ਵਾਲਾ, ਦਾਨ ਲੈਣ ਵਾਲਾ। ਉਹ ਸਭ ਕੁਝ ਸਾਨੂੰ ਦਾਤਾਂ ਦੇਣ ਵਾਲਾ ਵੀ, ਲੈਣ ਵਾਲਾ ਵੀ, ਲੈ ਵੀ ਲੈਂਦਾ ਉਹ। ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥੇ। ਜੰਮਣਾ ਮਰਨਾ ਉਹਦਾ ਹੁਕਮ ਹੈ। ਆਵਣ ਜਾਣ ਇੱਕ ਖੇਲ ਰਚਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਸਭ ਖੇਡ ਆ ਉਹਦੀ। ਸਾਡੇ ਵਾਸਤੇ ਤਾਂ ਬਹੁਤ ਬੜੀ ਗੱਲ ਲੱਗਦੀ ਹੈ ਨਾ, ਉਹਦੀ ਖੇਡ ਹੈ। ਜਗਤ ਵਿੱਚ ਭੇਜ ਦਿੰਦਾ ਜੀਆਂ ਨੂੰ, ਬੁਲਾ ਲੈਂਦਾ। ਸਾਡੇ ਵਾਸਤੇ ਤਾਂ ਬਹੁਤ ਬੜੀ ਗੱਲ ਹੈ, ਉਹਦੇ ਵਾਸਤੇ ਖੇਡ ਆ, ਮਾਮੂਲੀ ਹੈ ਇਹ। ਪਤਾ ਨਹੀਂ ਕਿਤਨੇ ਕੁ ਜੀ ਆ ਰਹੇ, ਕਿਤਨੇ ਕੁ ਜਾ ਰਹੇ ਜਗਤ ਵਿੱਚੋਂ, ਉਹਦੀ ਖੇਡ ਹੈ ਇਹ। ਆਵਣ ਜਾਣਾ ਹੁਕਮ ਸਭ ਉਹਦਾ ਹੁਕਮ ਹੈ। ਉਹਦੇ ਹੁਕਮ ਵਿੱਚ ਹੀ ਅਸੀਂ ਜਗਤ ਵਿੱਚ, ਅਸੀਂ ਆਪਣੀ ਮਰਜ਼ੀ ਨਾਲ ਆਏ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ। ਹੁਣ ਚਾਹੁੰਦੇ ਅਸੀਂ ਆਪਣੀ ਮਰਜ਼ੀ ਨਾਲ ਜਾਣਾ, ਜਾਣਾ ਚਾਹੁੰਦੇ ਹੀ ਨਹੀਂ ਹੈ। ਜਾਣਾ ਚਾਹੁੰਦੇ ਆਪਾਂ ਕਿਤੇ? ਕੋਈ ਨਹੀਂ ਜਾਣਾ ਚਾਹੁੰਦਾ। ਭਾਵੇਂ ਸੌ ਤੇ ਉੱਪਰ ਹੋ ਜਾਵੇ ਬੰਦਾ, ਡੇਢ ਸੌ ਸਾਲ ਦਾ, ਦੋ ਸੌ ਸਾਲ ਦਾ ਵੀ ਹੋ ਜਾਵੇ, ਫਿਰ ਵੀ ਜਗਤ ਨਾਲ ਇਤਨਾ ਪਿਆਰ ਆ, ਕਹਿੰਦਾ ਮੈਂ ਹੋਰ ਜਿਉਂਦਾ ਰਹਾਂ, ਹੋਰ ਜਿਉਂਦਾ ਰਹਾਂ। ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਜੀ ਜੀ ਕੇ ਕੋਈ ਰੱਜਦਾ ਨਹੀਂ ਹੈ, ਪਰ ਉਹਦੀ ਖੇਡ ਹੈ। ਨਾ ਕੋਈ ਆਪਣੀ ਮਰਜ਼ੀ ਨਾਲ ਇਸ ਜਗਤ ਵਿੱਚ ਰਹਿ ਸਕਦਾ, ਨਾ ਆਪਣੀ ਮਰਜ਼ੀ ਨਾਲ ਜਾ ਵੀ ਨਹੀਂ ਸਕਦਾ। ਇਹ ਸਭ ਉਹਦੀ ਖੇਡ ਆ। ਉਹਦੇ ਹੁਕਮ ਵਿੱਚ ਅਸੀਂ ਆਏ ਹਾਂ, ਉਹਦੇ ਹੁਕਮ ਵਿੱਚ ਅਸੀਂ ਚਲੇ ਜਾਣਾ। ਪਤਾ ਨਹੀਂ ਕਦੋਂ ਸੱਦਾ ਆ ਜਾਣਾ ਸਾਨੂੰ, ਉਹਦੀ ਮਰਜ਼ੀ ਹੈ। ਅਸੀਂ ਆਪਣੀ ਮਰਜ਼ੀ ਨਾਲ ਆਏ ਨਹੀਂ ਹੈ। ਪਰ ਅਸੀਂ ਪਤਾ ਕੀ ਸੋਚਦੇ? ਅਸੀਂ ਸੋਚਦੇ ਵੀ ਆਪਣੀ ਮਰਜ਼ੀ ਨਾਲ ਨਾ ਆਏ, ਨਾ ਆਪਣੀ ਮਰਜ਼ੀ ਨਾਲ ਜਾਣਾ। ਜਿੰਨਾ ਚਿਰ ਜਗਤ ਵਿੱਚ ਰਹਿਣਾ ਉਨਾ ਚਿਰ ਤਾਂ ਮਰਜ਼ੀਆਂ ਕਰ ਲਈਏ। ਅਸੀਂ ਇਹ ਸੋਚਦੇ ਵੀ ਆਪਣੀ ਮਰਜ਼ੀ ਕਰ ਲਈਏ, ਆਪਣੀ ਮਰਜ਼ੀ ਮੁਤਾਬਕ ਜੀਵਨ ਜੀ ਲਈਏ। ਗੁਰੂ ਸਾਹਿਬ ਸਾਨੂੰ ਇਹ ਉਪਦੇਸ਼ ਦਿੰਦੇ ਆ ਕਿ ਨਾ ਤੂੰ ਆਪਣੀ ਮਰਜ਼ੀ ਨਾਲ ਆਇਆ, ਨਾ ਤੂੰ ਆਪਣੀ ਮਰਜ਼ੀ ਨਾਲ ਜਾਣਾ। ਜਿੰਨਾ ਚਿਰ ਜਗਤ ਵਿੱਚ ਰਹਿਣਾ ਉਨਾ ਚਿਰ ਵੀ ਆਪਣੀ ਮਰਜ਼ੀ ਛੱਡ ਦੇ, ਗੁਰੂ ਦੀ ਮਰਜ਼ੀ ਅਨੁਸਾਰ ਜੀਵਨ ਜੀ।
ਗੁਰੂ ਦੀ ਮਰਜ਼ੀ ਅਨੁਸਾਰ ਆਪਣਾ ਜੀਵਨ ਜੀ, ਤੈਨੂੰ ਮੁੜ ਮੁੜ ਕੇ ਆਉਣਾ ਨਹੀਂ ਪਏਗਾ, ਤੇਰਾ ਜੀਵਨ ਸਫਲ ਹੋ ਜਾਏਗਾ। ਪਰ ਬੰਦਾ ਕਹਿੰਦਾ ਮੈਂ ਤਾਂ ਆਪਣੀ ਮਰਜ਼ੀ ਨਹੀਂ ਛੱਡਣੀ ਹੈ। ਜਿੰਨਾ ਚਿਰ ਸਾਡੀ ਆਪਣੀ ਮਰਜ਼ੀ ਹੈ, ਉਨਾ ਚਿਰ ਸਾਡਾ ਇਸ ਜਗਤ ਵਿੱਚ ਆਉਣਾ ਜਾਣਾ ਬਣਿਆ ਰਹਿਣਾ। ਆਪਣੀ ਮਰਜ਼ੀ ਛੱਡਣੀ ਪਏਗੀ। ਗੁਰੂ ਦੀ ਮਰਜ਼ੀ ਅਨੁਸਾਰ ਜਿਹੜਾ ਜੀਵਨ ਜਿਉਂਦਾ ਨਾ, ਗੁਰੂ ਦੀ ਮਰਜ਼ੀ ਅਨੁਸਾਰ ਜ਼ਿੰਦਗੀ ਬਤੀਤ ਕਰਦਾ, ਉਹ ਫਿਰ ਸਦਾ ਲਈ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਆਪਣਾ ਟਿਕਾਣਾ ਬਣਾ ਲੈਂਦਾ। ਕਹਿੰਦੇ ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥੇ, ਹੇ ਪ੍ਰਭੂ ਤੇਰਾ ਟਿਕਾਣਾ ਸਦਾ ਕਾਇਮ ਰਹਿਣ ਵਾਲਾ। ਇੱਕੋ ਇੱਕ ਟਿਕਾਣਾ ਉਹਦਾ ਸਦਾ ਕਾਇਮ ਰਹਿਣ ਵਾਲਾ, ਜਿਹੜਾ ਉਹਦੇ ਨਾਲ ਜੁੜ ਜਾਂਦਾ, ਆਪਣੀ ਮਰਜ਼ੀ ਛੱਡ ਛੱਡ ਦਿੰਦਾ, ਗੁਰਮਤਿ ਅਨੁਸਾਰ ਆਪਣਾ ਜੀਵਨ ਬਤੀਤ ਕਰਦਾ, ਉਹਦਾ ਟਿਕਾਣਾ ਵੀ ਨਿਹਚਲ ਸਦਾ ਕਾਇਮ ਰਹਿਣ ਵਾਲਾ, ਉਸ ਪ੍ਰਭੂ ਦੇ ਟਿਕਾਣੇ ਤੇ ਪਹੁੰਚ ਜਾਂਦਾ, ਉਹ ਉਹਦੇ ਘਰ ਵਿੱਚ ਪਹੁੰਚ ਜਾਂਦਾ, ਉਹ ਵੀ ਨਿਹਚਲ ਹੋ ਜਾਂਦਾ। ਆਖਰੀ ਪੰਕਤੀ, ਨਾਨਕ ਮੰਗੈ ਦਾਨ ਕਰ ਕਿਰਪਾ ਨਾਮ ਦੇ। ਦੇਖੋ ਆਖਰੀ ਪੰਕਤੀ ਵਿੱਚ ਇਹੀ ਹੈ, ਨਾਨਕ ਇੱਕੋ ਇੱਕ ਦਾਤ ਮੰਗਦਾ, ਹੇ ਪ੍ਰਭੂ ਕਿਰਪਾ ਕਰ ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ ਦੇ, ਮੈਂ ਤੇਰੀ ਮਰਜ਼ੀ ਅਨੁਸਾਰ ਜੀਵਨ ਬਤੀਤ ਕਰਾਂ। ਆ ਨਾਮ ਹੈ, ਮੈਨੂੰ ਤੇਰਾ ਭਾਣਾ ਚੰਗਾ ਲੱਗੇ, ਮੈਨੂੰ ਤੇਰਾ ਹੁਕਮ ਚੰਗਾ ਲੱਗੇ, ਇਹ ਹੈ ਪ੍ਰਭੂ ਦਾ ਨਾਮ। ਮੇਰਾ ਤੇਰੇ ਨਾਲ ਪਿਆਰ ਬਣ ਜਾਵੇ, ਮੇਰੇ ਅੰਦਰ ਹੰਕਾਰ ਨਾ ਆਵੇ, ਮੇਰੇ ਹਿਰਦੇ ਵਿੱਚ ਤੇਰਾ ਪਿਆਰ ਪੈਦਾ ਹੋ ਜਾਵੇ, ਮੈਂ ਤੇਰੀ ਰਜ਼ਾ ਵਿੱਚ ਚੱਲਾਂ, ਮੈਂ ਤੇਰੇ ਹੁਕਮ ਵਿੱਚ ਚੱਲਾਂ, ਮੈਨੂੰ ਤੇਰੀ ਹਰ ਗੱਲ ਚੰਗੀ ਲੱਗੇ, ਮੇਰੇ ਉੱਤੇ ਇਹ ਕਿਰਪਾ ਕਰ, ਮੈਨੂੰ ਨਾਮ ਦੀ ਦਾਤ ਬਖਸ਼ ਪ੍ਰਭੂ, ਮੈਂ ਤੇਰੇ ਕੋਲੋਂ ਹੋਰ ਕੁਝ ਨਹੀਂ ਮੰਗਦਾ, ਮੈਨੂੰ ਤੇਰੀ ਬੰਦਗੀ ਦਾ ਸੁੱਖ ਚਾਹੀਦਾ। ਆਹ ਦਾਤ ਮੰਗਦਾ ਜਿਹਦੇ ਉੱਤੇ ਪ੍ਰਭੂ ਦੀ ਕਿਰਪਾ ਹੋ ਜਾਂਦੀ ਹੈ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।